100 ਰੁਪਏ 100 ਰੁਪਏ 100 ਰੁਪਏ 100 ਰੁਪਏ ਉਹ ਲੈ ਜਾਓ 100 ਰੁਪਏ ਉਹ ਲੈ ਜਾਓ 100 ਰੁਪਏ ਲੈ ਜਾਓ 100 ਰੁਪਏ ਲੈ ਜਾਓ 100 ਰੁਪਏ 100 ਰੁਪਏ 100 ਰੁਪਏ ਰੈਡੀमेड ਪਲਾਜ਼ੋ ਸੂਟ ਬਾਜ਼ਾਰ ਚ ਵਿਕਦਾ 700 800 ਦਾ ਸਮਾਈ ਇਹਦੀ 5 600 ਬਾਗੇ ਪੁਰਾਣੇ ਮਾਤੂ ਜੀ ਦੀ ਦਸਤਾਰ ਤੋਂ ਲੈ ਜਾਓ ਸਿਰਫ 100 ਰੁਪਏ ਚ ਰੈਡੀमेड ਪਲਾਜ਼ੋ ਸੂਟ ਲੱਗ ਗਈ 4 ਦਿਨ ਦੀ ਬਹੁਤ ਵੱਡੀ ਸੇਲ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਉਹ 6 ਜੂਨ ਤੱਕ ਆ ਜਾਓ ਪਟੇ ਫਾਇਦੇ ਕਰਦੇ ਆਂਗੇ 100 ਰੁਪਏ ਭਾਈ ਜੀ ਦੁਨੀਆ ਹੀ ਕਮਲੀ ਕਰਦੀ ਉਹ ਬਾਹਰ ਦੇਖੋ ਲਾਈਨਾਂ ਲੱਗ ਗਈਆਂ ਵੱਡਾ ਕਟ ਹੋ ਗਿਆ ਭਾਈ 100 ਰੁਪਏ 'ਚ ਪਲਾਜ਼ੋ ਸੂਟ ਬਿਲਕੁਲ ਜੀ 100 ਰੁਪਏ ਦਾ ਪਲਾਜ਼ੋ ਸੂਟ ਵੀ ਦੇਖੋ ਸਿਚਿੰਗ ਪਾ ਕੇ ਚੱਲਾਂਗੇ ਤਾਂ 7-800 ਰੁਪਏ ਦਾ ਮਾਰਕੀਟ ਦੇ ਵਿੱਚ ਮਿਲਦਾ ਆਪਾਂ 7-800 ਰੁਪਏ ਦੇ ਤੁਹਾਨੂੰ 7 ਸੂਟ ਦੇ ਦੇਣੇ ਆ 100 ਰੁਪਏ 100 ਰੁਪਏ 100 ਰੁਪਏ ਓਏ ਇੱਕ ਹੋਰ ਪਟਾਕਾ ਬਾਤ ਆ 50 'ਚ ਰੈਡੀमेड ਨਾਇਰਾ ਕਟ ਸੂਟ 8-800 8-800 ਦੀ 8-800 ਸਾਡੇ ਕੋਲੋਂ ਲੈ ਜਾਓ ਸਿਰਫ 200 ਰੁਪਏ। ਹੋਰ ਵੱਡਾ ਪਟਾਕਾ ਮਾਰਕੀਟ ਦੇ ਵਿੱਚ 500 ਰੁਪਏ ਦੀ ਬੈੱਡ ਸ਼ੀਟ ਵਿਦ ਵਿਦ ਪਿੱਲੋ ਕਵਰ ਇੱਥੇ 500 ਰੀਆਂ 2 ਮਿਲਣਗੀਆਂ। ਲਓ ਜੀ ਰੰਗ-ਬਰੰਗੀ ਬੈੱਡ ਸ਼ੀਟ ਕੋਈ 600 ਕੋਈ 800 ਲੈ ਜਾਓ 250 ਰੁਪਏ ਦੀ 250 ਰੁਪਏ ਦੀ ਡਬਲ ਬੈੱਡ ਸ਼ੀਟ ਦਮਾਗੇ ਸਰਾਣੇ ਕਵਰ ਨਾਲ ਦਮਾਗੇ। ਉਹ ਸਾਡੇ ਭਰਾਵਾਂ ਨੂੰ ਵੀ ਖੋਸ਼ ਕਰਤਾ ਪੰਜਾਬ ਦੇ ਮੁੰਡਿਆਂ ਨੂੰ ਵੀ ਖੋਸ਼ ਕਰਤਾ ਹੁਣ ਕੁਰਦਾ ਪਜਾਮੇ ਦੇ 600 ਰੁਪਏ 700 ਰੁਪਏ ਖਰਚਣ ਦੀ ਲੋੜ ਨਹੀਂ। ਸਾਡੇ ਕੋਲ ਆਓ ਸਿਰਫ 200 ਰੁਪਏ ਦਾ ਕੋਰਤਾ ਪਜਾਮਾ 200 ਰੁਪਏ ਦਾ ਕੋਰਤਾ ਪਜਾਮਾ ਦਵਾਂਗੇ ਰੰਗ ਇਹਦੇ ਵਿੱਚ ਬਹੁਤ سارے ਮਿਲ ਜਾਣੇ ਆ ਆ ਵੀ ਟਿਕ ਕਰ ਲਓ ਉਹ ਕੀਦਾ ਕੋਟਨ ਦਾ ਟੌਪ ਦਾ ਕਪੜਾ ਬਾਜ਼ਾਰ 'ਚ 1500 ਰੁਪਏ ਦਾ ਕੋਰਤਾ ਪਜਾਮਾ ਮਿਲਦਾ ਜੀ 1500 ਦਾ ਸਾਡੇ ਕੋਲ ਆਓ 700 ਰੁਪਏ 'ਚ ਲੈ ਜਾਓ 1500 ਵਾਲਾ ਕੋਰਤਾ ਪਜਾਮਾ 700 ਜੀ ਨਾਲ ਇੱਕ ਦੇ ਨਾਲ ਇੱਕ ਫ੍ਰੀ ਦਵਾਂਗੇ ਸਿਰਫ 350 ਰੁਪਏ ਦਾ ਕੋਰਤਾ ਪਜਾਮਾ ਕਰਤਾ ਬਾਜ਼ਾਰ 'ਚ ਜਿਹੜਾ 1500 ਰੁਪਏ ਦਾ ਮਿਲਦਾ ਲੋ ਸਰ ਇੱਕ ਹੋਰ ਟੱਡਾ ਵੱਡਾ ਫਾਇਦਾ ਕਰਾਂਗੇ ਆ ਦੇਖੋ ਮਾਰਕੀਟ ਦੇ ਵਿੱਚ 1000 ਰੁਪਏ ਦੀ ਰੇਂਜ 'ਚ ਸੂਟ ਵਿਗਣ ਡਿਆ 올 ਓਵਰ ਪਿਓਰ ਦੁਪੱਟਾ ਔਰ ਮਾਤੋ ਸ਼੍ਰੀ ਦਸਤਾਰ ਬਾਗੇ ਪੁਰਾਣੇ ਦੇ ਵਿੱਚ 1000 ਦੇ ਤੁਹਾਨੂੰ 5 ਮਿਲਣਗੇ ਜੀ ਆ ਵੀ ਲੈ ਜਾਓ 200 ਰੁਪਏ ਦਾ ਸੂਟ ਆ ਵੀ ਲੈ ਜਾਓ 200 ਰੁਪਏ ਦਾ ਦੋ ਦੋ ਸੂਟ ਕਰਦੇ ਸੂਟ ਦੁਪੱਟੇ ਨਾਲ ਦੇ ਰਹੇ ਆ 200 ਰੁਪਏ ਦਾ ਸੂਟ ਰੇਟ ਲਿਖ ਕੇ ਲਾਤਾ ਝੂਠ ਕੋਈ ਬੋਲਣਾ ਨਹੀਂ कॉटन ਫੈਬਰਿਕ ਦੇ ਵਿੱਚ ਮੈਚਿੰਗ ਸੈਲ कॉटन ਦੁਪੱਟਾ ਮਾਤੋਸ਼ਰੀ ਦਸਤਾਰ ਨੇ ਕਰਤੇ 1000 ਰੁਪਏ ਦੇ ਚਾਰ ਸੂਟ कॉटन ਫੈਬਰਿਕ ਵਿਦ ਦੁਪੱਟਾ ਜਿਹੜਾ ਮਾਰਕੀਟ 'ਚ 7-800 ਦੀ ਰੇਂਜ 'ਚ ਹੈ ਆ ਵੀ ਲੈ ਜਾਓ 250 ਰੁਪਏ ਦਾ ਸੂਟ ਇੱਕ ਹੋਰ ਫਾਇਦਾ ਕਰਦੇ ਹਾਂ ਤੁਹਾਡਾ ਉਹ ਤੁਹਾਡਾ ਫਾਇਦਾ ਕਰਤਾ ਮਾਰਕੀਟ ਦੇ ਵਿੱਚ 1500 ਵਾਲਾ ਸਿਰਫ 350 ਰੁਪਏ ਦਾ ਦੇਖੋ ਫਾਇਦੇ ਹੋ ਰਹੇ ਆ ਜੀ ਬਜ਼ਾਰਾਂ 'ਚ ਜਾ ਕੇ ਲੁੱਟਣਾ ਨਾ ਕਰਾਓ ਕੋਈ ਇਹਦਾ 800 ਨਹੀਂ ਦੇਣਾ ਕੋਈ ਇਹਦਾ 1000 ਨਹੀਂ ਦੇਣਾ ਕੋਈ 1200 ਨਹੀਂ ਦੇਣਾ ਲੈ ਜੋ 700 ਰੇ ਤੋਂ 350 ਰਾ ਸੂਟ ਕਰਤਾ ਆ ਵੀ ਲੈ ਜੋ ਦੇਖੋ ਮਤਲਬ 350 ਵਾਲੇ ਸੂਟਾਂ ਦੀ ਵੈਰਾਈਟੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਤੁਸੀਂ ਰੀਸੇਲਰੋਂ ਤੁਸੀਂ ਦੁਕਾਨਦਾਰੋਂ ਤੁਸੀਂ ਤੇਨ ਲੈਣ ਲਈ ਕੱਪੜਿਆਂ ਦਾ ਤਾਜ਼ੇ ਵਜ ਦਾ ਕੱਪੜਾ ਲੈਣਾ ਆਜੋ ਭੱਟੇ ਫਾਇਦੇ ਆ ਸੂਟ ਦੇਖੋ 1500 ਰੁਪਿਆ ਕੀਮਤ ਬਾਜ਼ਾਰ ਦੀ ਲੜ ਆਪਾਂ 1500 ਨਹੀਂ ਲੈਣਾ ਸਿਰਫ 500 ਰੁਪਿਆ ਸਿਰਫ 500 ਅਜਾ ਦੇਖੋ ਜਿਹੜਾ ਬਾਜ਼ਾਰ 'ਚ 1500 ਦਾ ਇੱਕ ਸਾਡੇ ਕੋਲੋਂ 1500 ਦੇ ਤਿੰਨ ਆ ਵੀ ਦੇਖੋ ਜੀ ਜਿੰਨੇ ਵੀ ਸੂਟ ਦਿਖਾ ਰਹੇ ਆ ਸਾਰੇ ਧਮਾਕੇਦਾਰ ਸੂਟ ਦਿਖਾ ਰਹੇ ਆ ਚਿਕਨ ਦਾ ਸੂਟ ਗਲੇ ਤੇ ਕਿੰਨਾ ਸੋਹਣਾ ਕੰਮ ਫਰੰਟ ਦੇਖੋ ਕੋਟਾ ਟੋਰੀਆ ਦੁਪੱਟਾ ਸਾਡੇ 1600 ਰੁਪਿਆ ਬਾਜ਼ਾਰ ਦੀ ਕੀਮਤ ਸਾਡੇ ਕੋਲੋਂ ਲੈ ਜਾਓ 650 ਦਾ 1000 ਰੁਪਿਆ ਇੱਕ ਸੂਟ ਪਿੱਛੇ ਤੁਹਾਡਾ ਬਚਾਤਾ 1650 ਵਾਲਾ ਸੂਟ 650 ਚ ਦੇ ਦਿਆਂਗੇ ਕੋਟੇ ਡੋਰੀਏ ਦੇ ਉੱਤੇ ਡਬਲ ਵਰਕਿੰਗ ਸਰ ਮਾਰਕੀਟ ਦਾ ਰੇਟ 2000 ਰੁਪਿਆ ਇੱਥੇ ਸਿਰਫ 750 ਰੁਪਿਆ ਸਿਰਫ 750 ਰੁਪਿਆ ਦੇ ਕੋਣ ਘਰਾਂ ਚ ਬੈਠਿਆਂ ਰਹੋ ਹੋਰ ਪਾਸੇ ਜਾਓ ਨਾ ਸਵੇਰੇ ਸਕੂਟਰ ਮੋਟਰਸਾਈਕਲ ਕਾਰ ਚੱਕ ਲੋ ਬਾਗਾ ਪੁਰਾਣਾ ਬੋਗਾ ਰੋਡ ਤੇ ਆਜੋ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ 6 ਜੂਨ 6 ਜੂਨ ਜੇਤੇ ਰੱਖੋ ਜੀ 6 ਜੂਨ ਤੱਕ ਬਹੁਤ ਵੱਡੀ ਸੇਲ ਲੱਗਈ ਆ ਆ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਰਾਮ ਟੈਕਸਰ ਸਾਈਜ਼ਰ 올ਓਵਰ ਪ੍ਰਿੰਟ ਜਿਹਦਾ 2200 ਰੁਪਿਆ ਮਾਰਕੀਟ ਚ ਰੇਟ ਹੈ ਇੱਥੇ ਸਿਰਫ ਮਿਲੇਗਾ ਤੁਹਾਨੂੰ 850 ਰੁਪਏ ਦਾ ਮਾਤੋ ਸ਼੍ਰੀ ਦਸਤਾਰ ਸਿਰਫ ਸੇਵਾ ਕਰ ਰਹੀ ਹੈ ਸੇਵਾ ਆਗਰ ਚਾਹਦੇ ਹੋ ਬੈਨੀਫਿਟ ਤਾਂ ਆਣਾ ਕਿੱਥੇ ਆ ਮਾਤੋ ਸ਼੍ਰੀ ਦਸਤਾਰ ਤੇ ਦੇਖੋ ਜੀ ਸਾਡੇ ਸੂਟ ਦਾ ਬਹੁਤ ਸੋਹਣਾ ਆ ਉਹ ਦੁਪੱਟੇ ਦੇਖੋ ਦੁਪੱਟੇ ਕਾਲੇ ਦੁਪੱਟੇ ਆ ਸੂਟ ਦਾ ਫਰੰਟ ਚੈੱਕ ਕਰ ਲੋ ਆ ਘੇਰੇ ਚੈੱਕ ਕਰ ਲੋ ਆ ਪੌਂਚਰ ਕਮ ਚੈੱਕ ਕਰ ਲੋ 2500 ਰੁਪਇਆ ਬਾਜ਼ਾਰ ਦੀ ਕੀਮਤ ਸਾਡੇ ਕੋਲੋਂ ਲੈ ਜਾਓ 9900000 ਰੁਪਏ ਦੇ ਵਿੱਚ ਦੇ ਦਾਂਗੇ ਛੇਤੀ ਆਜੋ ਆਉਣਾ ਕਿੱਥੇ ਆ ਮਾਤੂ ਸ਼੍ਰੀ ਦਸਤਾਰ ਹੁਣਾ ਤੁਸੀਂ ਬਾਗਾ ਪ੍ਰਾਣਾ ਮੋਗਾ ਰੋਡ ਤੇ 4 ਦਿਨ ਵੱਡੇ ਫਾਇਦੇ ਕਰਾਂਗੇ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਧਿੱਗੜ ਸਾਹ ਟੀਵੀ ਬਾਗਾ ਪ੍ਰਾਣਾ